ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਮੰਗੂ ਵੀਰ ਹੋਣਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ 2 ਬੱਚੇ ਤੋਂ ਬਿਨਾਂ ਵਾ ਤੇ ਇੱਕ ਤੋਕੜ ਗੱਭਣ ਚੈੱਕ ਪਾਸ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਹੋਰ ਸੁਣਾਓ, ਠੀਕ ਠਾਕ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਕਿਰਪਾ ਗੁਰੂ ਰਾਮਦਾਸ ਦੀ, ਤੁਸੀਂ ਸੁਣਾਓ?
ਐਤਕੀਂ ਦਿਨ ਪਾਤੇ ਜੇ ਵਿੱਚ।
ਦਿਨ ਹਰਪ੍ਰੀਤ ਜੀ ਇਦਾਂ ਪਾਤੇ ਕਿ ਰਾਤ ਚੱਲ ਪਿਆ ਜੰਮੂ।
ਠੀਕ ਆ।
ਉਹ ਗੱਬਣ ਗਾਂ ਮੰਗਦੇ, ਕਦੋਂ ਆਉਂਦੀ ਰਹੀ, ਜਾਂਦੀ ਰਹੀ, ਆਉਂਦੀ ਰਹੀ, ਜਾਂਦੀ ਰਹੀ ਆ।
ਅੱਛਾ ਅੱਛਾ।
ਤੇ ਅੱਜ ਫਿਰ ਮਾਲ ਲਿਆ ਤੁਹਾਡੇ ਦਰਸ਼ਨ ਕਰਨ ਕਰਕੇ।
ਠੀਕ ਠੀਕ ਆ।
ਹਾਂਜੀ ਹਾਂਜੀ।
ਤੇ ਚਲੋ ਫਿਰ ਨਾਮ ਦੱਸ ਦਿਓ।
ਨਾਮ ਵੀਰ ਜੀ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ।
85691 ਤੇ 14511।
ਠੀਕ ਆ।
ਹਾਂਜੀ ਹਾਂਜੀ।
ਤੇ ਹੋਰ ਗਾਮੇ ਭਾਈ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੋ?
ਹੋਰ ਠੀਕ ਠਾਕ ਹੈ?
ਵਧੀਆ ਵਧੀਆ।
ਅੱਜ ਨਹੀਂ ਫਿਰ ਸਾਹੀਵਾਲ ਗਾਵਾਂ ਲਿਆਂਦੀਆਂ?
ਨਹੀਂ, ਅੱਜ ਨਹੀਂ, ਥੋੜਾ ਤੁਹਾਨੂੰ ਪਤਾ ਹੈ, ਦੱਸਿਆ ਅੱਗੇ ਵੀ ਪ੍ਰੋਬਲਮ ਜੀ ਪਈ, ਅੱਗੇ ਭੱਜੇ ਨੱਠੇ ਫਿਰਦੇ ਰਹੇ, ਸਾਡੀਆਂ ਦੋ ਤਿੰਨ ਵੀਡੀਓ ਮਿਸ ਹੋ ਗਈਆਂ।
ਆਹੋ ਆਹੋ, ਤਾਈਓ ਵੀ ਕੁਛ ਦਿਨ ਪੈ ਗਏ ਹਨਾ।
ਸੋ ਵੀਰਾਂ ਭਰਾਵਾਂ ਦੇ ਬੜੇ ਫੋਨ ਆਏ, ਤੁਹਾਡੀਆਂ
ਠੀਕ। ਅੱਛਾ
ਪਿਆਰ ਬੜਾ ਦੇਣ ਦੇ ਵੀਰ ਭਰਾ,
ਵੀਡੀਓ ਕਿਉਂ ਨਹੀਂ ਆਉਂਦੀਆਂ? ਅਸੀਂ ਦੱਸੀ ਪ੍ਰੋਬਲਮ ਸਾਡੀ ਆ ਹੈ।
ਅੱਛਾ। ਠੀਕ ਆ।
ਅੱਜ ਮੈਂ ਕਿਹਾ ਚੱਲ ਇਹਨੂੰ ਕਿਹਾ, ਇਹ ਰਾਤੀ ਲੱਭੀਆਂ ਇੱਕ ਨਹੀਂ ਰਾਹ 'ਚ ਗਈਆਂ ਸੀ।
ਤੇ ਹੁਣ ਮੰਗੂ ਭਾਜੀ ਨੂੰ ਘੱਲਿਆ ਨਹੀਂ ਫਿਰ ਉਧਰ ਮੁਕੇਰੀਆਂ ਵੱਲ?
ਨਹੀਂ, ਉਧਰ ਅਜੇ ਛੁੱਟੀ ਕੀਤੀ, ਗਰਮੀ ਬੜੀ ਆ,
ਗਰਮੀ ਬੜੀ ਭਾਜੀ।
ਅੱਛਾ ਅੱਛਾ, ਫਿਰ ਘੱਲੋਗੇ ਇਹਨਾਂ ਨੂੰ ਉਧਰ।
ਥੋੜਾ ਠੰਡਾ ਹੁੰਦਾ ਫਿਰ ਲਿਆ ਕਰਾਂਗੇ। ਹਾਂਜੀ ਹਾਂਜੀ।
ਠੀਕ ਆ। ਤੇ ਚਲੋ ਸ਼ੁਰੂਆਤ ਤੋਕੜ ਗੱਭਣ ਤੋਂ ਕਰ ਲਈਏ ਫਿਰ। ਕਿੰਨੇ ਚਿਰ ਦੀ ਚੈੱਕ ਪਾਸ ਚ ਵੀਰ ਜੀ ਹੈ?
ਇਹ ਵੀਰ ਜੀ ਸਤਵਾਂ ਮਹੀਨਾ ਲੱਗ ਗਿਆ ਜੇ, 8 ਕਿਲੋ ਦੁੱਧ ਜੇ ਇਸ ਥੱਲੇ।
ਅੱਛਾ, ਹੈਗਾ ਪੱਕਾ ਦੁੱਧ?
ਹਾਂਜੀ ਹਾਂਜੀ ਭਾਈ, ਭਾਵੇਂ ਦੋ ਡੰਗ ਚੋਲੇ, ਚਾਰ ਚੋਲੇ। ਕੱਲ ਗਾਵਾਂ ਆਈਆਂ ਸਾਡੇ ਅੱਡੇ ਤੇ, ਕੋਈ ਮੇਰਾ ਵੀਰ ਭਰਾ ਤਸੱਲੀ ਕਰ ਲੇ, ਭਾਵੇਂ ਕੋਈ ਵੀਡੀਓ ਕਾਲ ਤੇ ਚਵਾਲੇ, ਭਾਵੇਂ ਕੋਈ ਇੱਥੇ ਆਣ ਕੇ ਚਵਾਲੇ।
ਠੀਕ ਆ। ਹਾਂਜੀ,
ਜਦੋਂ ਗਾਂ ਚੜ ਗਈ ਠਈਏ ਤੇ ਫੇਰ ਗਰੰਟੀ ਕੋਈ ਨਹੀਂ।
ਇਹਨੂੰ ਝੱਬੂ ਦੋ ਦੋ ਪਾਏ ਜੀ।
ਝੱਬੂ ਵੱਡਿਆਂ ਨੀ ਨਾਲ ਦੇ ਨੇ ਦਾਤਰੀ ਨਾਲ।
ਉਹ ਤੋੜੇ ਵੱਡੇ ਨੇ, ਵੱਡੇ।
ਝੱਬੂ ਜਿਹੜਾ ਨਵਾਂ ਪਾਤਾ, ਪੁਰਾਣਾ ਲਾਇਆ ਹੀ ਨਹੀਂ।
ਹਾਂਜੀ ਹਾਂਜੀ
7 ਮਹੀਨਿਆਂ ਦੀ ਗੱਭਣ ਦੱਸਦੇ ਤੇ 8 ਕਿਲੋ ਦੁੱਧ ਦੱਸਦੇ ਆ। ਬਾਕੀ ਦੁੱਧ ਦੀ ਤੁਸੀਂ ਚਵਾਈ ਆਪਣੀ ਆਪ ਕਰਕੇ ਖੜਨੀ ਆ ਤੇ ਗੱਭਣ ਵੀ ਜਿਹੜੀ ਆ ਜਾਂਦੇ ਚੈੱਕ ਕਰਾ ਲਿਆ ਕਰੋ। ਇੰਨੇ ਤੇ ਵੀਰ ਜੀ ਸੱਜਰ ਨੇ ਵੀ ਦੁੱਧ ਚੰਗਾ ਕੱਢਿਆ ਹੋਣਾ ਵਾ।
ਭਾਜੀ, 25-26 ਕਿਲੋ ਵਾਲੀ ਵੈੜ ਜੇ।
ਦੁੱਧ ਵਾਲੀਆਂ ਨਿਸ਼ਾਨੀਆਂ ਇਹ 'ਚ ਚੰਗੀਆਂ ਵਾ। ਤੇ ਕਿੰਨੇ ਦਿਨਾਂ ਤੱਕ ਕੋਈ ਵੀਰ ਆਪਣੀ ਚੈੱਕ ਕਰਾ ਲੇ ਤੇ ਤੁਹਾਡੀ ਜ਼ਿੰਮੇਵਾਰੀ ਹੋਊਗੀ?
ਅਵਲ ਤੇ ਵੀਰ ਜੀ ਇੱਥੋਂ ਕੋਈ ਵੀਰ ਭਰਾ ਕਰਾ ਖੜੇ, ਪਹਿਲ ਦੇ ਆਧਾਰ ਤੇ ਆਪਾਂ ਇਹ ਗੱਲ ਕਹਿੰਦੇ ਆ।
ਹਾਂਜੀ ਹਾਂਜੀ ਹਾਂਜੀ
ਦੂਜੀ ਗੱਲ ਇਹ, ਜੇ ਕੋਈ ਦੂਰ ਵੀਰ ਭਰਾ ਖੜਦਾ ਨਹੀਂ ਉਹਦੇ ਕੋਲ ਆਇਆ ਜਾਂਦਾ, ਸਾਡਾ ਗੱਡੀ ਵਾਲਾ ਉੱਥੇ ਖਲੋ ਜੂਗਾ, ਆਪ ਦਾ ਡਾਕਟਰ ਚੈੱਕ ਕਰਾ ਕੇ ਇਹਨੂੰ ਫੇਰ ਗੱਡੀ ਸਾਡੀ ਤੋਰੇ।
ਹਾਂਜੀ। ਅੱਛਾ ਅੱਛਾ, ਫਿਰ ਗੱਡੀ ਵਾਲਾ ਤੋਰੇ ਤੇ ਬਾਅਦ ਚ ਦਿਨ ਵੱਧ ਲੈ ਜੇ ਘੱਟ ਲੈ ਜੇ, ਫਿਰ ਅਗਲੇ ਦੀ ਜ਼ਿੰਮੇਵਾਰੀ।
ਹਾਂਜੀ, ਉਹ ਅਗਲੇ ਭਾਜੀ। ਬਾਕੀ ਇਹ ਵੀ ਵੱਛੀ ਗੁਰੂ ਰਾਮਦਾਸ ਸੁੱਖ ਰੱਖੇ, ਜਿਹੜੇ ਦਿਨਾਂ 'ਚ ਸੂਣੀ ਆ ਉਦੋਂ ਵੱਛੀ 70,000 ਦੀ ਬਾਜ਼ਾਰ ਬੜਾ ਵਾ।
ਹਾਂਜੀ, ਸੋਹਣੇ ਸਿਆਲਾਂ 'ਚ ਆ ਹਨਾ, ਜਾ ਕੇ ਉਦੋਂ ਮੌਸਮ ਵਧੀਆ ਹੋ ਜਾਣਾ ਵਾ।
ਹਾਂਜੀ ਹਾਂਜੀ, ਮੌਸਮ ਵਧੀਆ ਹੋਇਆ ਨਾ ਭਾਜੀ।
2 ਮਹੀਨੇ ਜਿਹਨੇ ਖੜਨੇ ਆ।
ਬਾਕੀ ਨਾੜ ਨੂੜ ਦੀਆਂ ਚੈੱਕ ਕਰੋ ਤੁਸੀਂ, ਬਹੁਤ ਮੋਟੀਆਂ ਨੇ।
ਆਹ ਦੇਖ ਸਕਦੇ ਹਵਾਨੇ ਤੇ ਵੀ ਨਾੜਾਂ ਜਿਹੜੀਆਂ ਚੰਗੀਆਂ ਵਾ।
ਥਣ ਥੁਣ ਬੜਾ ਲੱਗਾ ਵੱਛੀ ਦਾ, ਫੇਸ ਕੁਆਲਿਟੀ ਬੜਾ ਚੰਗਾ।
ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਮੁੱਲ ਫਿਰ ਕਿੰਨਾ ਕੁ ਰੱਖੀਏ ਇਹਦਾ ਆਪਾਂ?
ਮੁੱਲ ਵੀ ਜੀ 35,000 ਰੁਪਈਆ, 3000 ਛੱਡ ਦਾਂਗੇ, 32 ਦੇ ਦਾਂਗੇ।
ਅੱਛਾ,
ਹਾਂ, ਮੌਕੇ ਤੇ ਕੋਈ ਵੀਰ ਭਰਾ ਆਵੇ ਮਾਨਤਾਨ ਕਰਾਂਗੇ ਉਹਦਾ।
32,000 ਦੀ। ਖੁੱਲਾ ਕਰ ਦੋਗੇ ਮਾਨਤਾਨ ਕੇ?
ਖੁੱਲਾ, ਪਰ ਬਾਕੀ ਵੱਛੀ ਭਾਈ 70,000 ਦੀ ਜੇ।
ਠੀਕ ਆ।
ਹਾਂਜੀ।
ਤੇ ਆਹ ਗਾਂ ਕੋਲ ਕਿੰਨਾ ਹੈ ਦੁੱਧ?
ਇਹਦੇ ਘਰ ਜੀ 12 ਲੀਟਰ ਦੁੱਧ ਜੀ।
ਹੈਗਾ ਪੱਕਾ ਦੁੱਧ?
ਭਾਈ ਕੋ ਦੋ ਟਾਈਮ ਚੋਏ, ਚਾਰ ਟਾਈਮ ਚੋਏ, ਥਣ ਥੁਣ ਬੜਾ ਲੱਗਾ ਵੱਛੀ ਨੂੰ, ਲਾਜਵਾਬ।
ਠੀਕ ਆ, ਉਹ ਵੀ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਲੈ ਜੇ ਤਸੱਲੀ ਕਰਕੇ।
ਬਸ ਜੀ ਬਸ।
ਥਣ ਜਿਹੜਾ ਇਹਦੇ ਕੋਲ ਕਾਫੀ ਚੰਗਾ ਲੱਗਾ ਹੈ।
ਪਤਾ ਯਾਰ ਵੀਰ ਜੀ, ਘਰਾਂ ਚੋਂ ਮਾਲ ਆਇਆ ਵਾ, ਘਰਾਂ 'ਚ ਹੀ ਜਾਣਾ ਵਾ।
ਹਾਂਜੀ ਹਾਂਜੀ ਹਾਂਜੀ।
ਸਾਡੇ ਕੋਲ ਕਰਮਾਂ ਵਾਲੀਆਂ ਆਉਂਦੀਆਂ ਪ੍ਰਾਹੁਣੀਆਂ ਹੀ।
ਹਾਂ,
ਆ ਜਾਓ, ਲੈ ਆਓ।
ਥਣ ਦਿਖਾਇਓ ਹਰਪ੍ਰੀਤ, ਥਣ ਵੇਖੋ।
ਥਣ ਬੜਾ ਕਮਾਲ ਦਾ ਆ, ਉਸ ਤਰ੍ਹਾਂ ਵੀ ਚਲੋ ਬੋਡੀ ਸਟਰਕਚਰ ਜਿਹੜਾ ਚੰਗੇ, ਰੰਗ ਰੂਪ ਦੀ ਸੋਹਣੀ ਆ। ਬਾਕੀ ਦੁੱਧ ਦੀ ਕੋਈ ਵੀਰ ਆਪਣੀ ਚਵਾਈ ਕਰਕੇ ਲੈ ਜੇ। ਤੇ ਇਹਦਾ ਫਿਰ ਮੁੱਲ?
ਇਹਦਾ ਵੀਰ ਜੀ ਮਹੀਨਾ ਹੋ ਗਿਆ ਬੱਚਾ ਮਰ ਗਿਆ।
ਹਾਂਜੀ
ਜੇ ਬੱਚਾ ਨਾ ਮਰਿਆ ਹੁੰਦਾ ਤੇ ਵੈੜ 45 ਦੀ ਸੀ, 25,000 ਦੀ ਵੈੜ ਦੇ ਦਾਂਗੇ, ਦੇ ਦਾਂਗੇ, ਤਿੰਨ ਛੱਡ ਦਾਂਗੇ।
ਹਾਂਜੀ। 25,000 ਦੀ। ਤੇ ਵਿੱਚੋਂ ਕਿੰਨਾ ਮਾਨ ਕਰ ਦੋਗੇ? ਅੱਛਾ, 22,000 ਦੀ ਦੇ ਦੋਗੇ।
ਹਾਂਜੀ ਹਾਂਜੀ।
ਚਲੋ ਬਾਕੀ ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਬਾਕੀ ਰੰਧਾਵਾ ਫਾਰਮ ਦੇ ਰੇਟ ਬਹੁਤ ਜਾਇਜ਼ ਹੁੰਦੇ ਆ।
ਠੀਕ ਹੈ ਜੀ,
ਹਾਂਜੀ, ਵੀਰ ਭਰਾ ਫੋਨ ਕਰਕੇ ਕਹਿੰਦੇ ਹੈਗੇ।
ਠੀਕ ਆ। ਤੇ ਹੁਣ ਇੱਕ ਜਿਹੜੀ ਐਂਡ ਤੇ ਰਹਿ ਗਈ ਆ, ਇਹਦੇ ਕੋਲ ਵੀਰ ਜੀ ਕਿੰਨਾ ਦੁੱਧ
ਇਹਦੇ ਕੋਲ ਭਾਈ 8 ਕਿਲੋ ਦੁੱਧ ਜੀ।
ਹੈਗਾ? ਪੱਕਾ ਦੁੱਧ 8 ਲੀਟਰ?
ਵੱਛੀ ਹੀਟ ਚ ਆਈ ਆ, ਭਾਵੇਂ ਕੋਈ ਟੀਕਾ ਜਾ ਕੇ ਭਰਾ ਲੇ, ਜੇ ਕੋਈ ਵੀਰ ਭਰਾ ਲਊਗਾ ਤੇ ਆਪਾਂ ਭਰਾ ਦਾਂਗੇ।
ਅੱਛਾ ਅੱਛਾ,
ਠੀਕ, ਕੋਈ ਕਿਲੋ ਖੰਡ ਦਾ ਫਰਕ ਪਾਵੇ ਕਹਿ ਨਹੀਂ ਸਕਦੇ। ਹੀਟ ਚ ਵੱਛੀ, ਥਣ ਥੁਣ ਬੜਾ ਚੰਗਾ ਵਾ, ਫੇਸ ਕੁਆਲਿਟੀ ਬਹੁਤ ਚੰਗੀ ਆ।
ਠੀਕ ਹੈ ਜੀ। ਆ ਜਾਓ, ਲੈ ਆਓ। ਗਾਂ ਬੋਲੀ ਆ ਜਿਹੜੀ, 7-8 ਕਿਲੋ ਦੁੱਧ ਜਿਹੜਾ ਇਹਦੇ ਕੋਲ ਵੀ ਕਹਿੰਦੇ ਕਿ ਹੈਗਾ।
ਛਾਵੇਂ ਨੂੰ ਇੱਥੇ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਵੀਰ ਜੀ ਮੰਗਣ ਨੂੰ ਇਹਦਾ 20 22 ਮੰਗੀਦਾ ਵਾ, 15,000 ਦੀ ਵੱਛੀ ਦੇ ਦਾਂਗੇ।
ਹਾਂਜੀ, 15,000 ਦੀ।
ਹਾਂਜੀ, ਪੂਰੀ ਕਰਾਂਗੇ ਹਰਪ੍ਰੀਤ ਜੀ, ਜਿਹੜਾ ਵੀਰ ਭਰਾ ਚੱਲ ਗਿਆ ਉਹ ਮਾਨਤਾਨ ਫੁੱਲ ਹੋਊਗਾ।
ਛੋਟ ਛਾਟ ਕਰ ਦੋਗੇ ਵਿੱਚੋਂ ਹੋਰ? ਫੁੱਲ ਮਾਨਤਾਨ ਹੋ ਜਾਊਗਾ ਕਿ?
ਬਾਕੀ ਜਿੱਥੋਂ ਮਰਜ਼ੀ ਕੋ ਮੇਰਾ ਵੀਰ ਭਰਾ ਆਪਾਂ ਨੂੰ ਫੋਨ ਕਰਦੇ, ਗੱਡੀ ਦਾ ਪ੍ਰਬੰਧ ਆਪਣੇ ਕੋਲ ਹੈਗਾ ਵਾ।
ਅੱਛਾ,
ਜੇ ਕਿਸੇ ਨੇ ਗੱਭਣ ਪਸ਼ੂ ਲੈਣੇ ਆ ਗੱਡੀ ਕੇ ਰਾਤ ਜੰਮੂ ਵਾਸਤੇ, ਉਹ ਵੀ ਦਾਂਗੇ ਆਪਾਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਆਨਲਾਈਨ ਹਾਜ਼ਰ ਰਹਿੰਦਾ ਮਾਲ ਆਪਣੇ ਕੋਲ। ਠੀਕ ਹੈ ਜੀ।
ਬਾਕੀ ਜੋ ਵੀ ਆ ਸਾਰਾ ਕੁਝ ਇਹੀ ਆ, ਆਪਣੀ ਸਮਝ ਨਾਲ ਵੇਖ ਕੇ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਪਸ਼ੂ ਖੜਿਆ ਕਰੋ। ਇੱਥੇ ਹੀ 2 ਟਾਈਮ ਚੋ ਕੇ, 3 ਟਾਈਮ ਚੋ ਕੇ ਫੇਰ ਹੀ ਅਗਲੇ ਦੇ ਕਿੱਲੇ ਤੋਂ ਪਸ਼ੂ ਖੋਲਿਆ ਕਰੋ।